ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ।
ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ।
ਹਾਂ, ਪਾਉਂਟਾ ਸਾਹਿਬ ਕਵੀ ਸੀ ਦੀਵਾਨ ਲਾ ਰਹੇ, ਸੰਗਤਾਂ ਦੇ ਵਿੱਚ ਦਾਤੇ ਸੋਭਾ ਪਾ ਰਹੇ, ਸੰਗਤਾਂ ਦੇ ਵਿੱਚ ਦਾਤੇ ਸੋਭਾ ਪਾ ਰਹੇ।
ਨਿੰਮਾ ਨਿੰਮਾ ਬਾਜਾਂ ਵਾਲਾ ਮੁਖੋਂ ਹੱਸਦਾ, ਨਿੰਮਾ ਨਿੰਮਾ ਬਾਜਾਂ ਵਾਲਾ ਮੁਖੋਂ ਹੱਸਦਾ, ਬੁੱਲ ਜੋ ਗੁਲਾਬੀ ਕੁਝ ਕਹਿਣਾ ਚਾਹੁੰਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ।
ਹਾਂ, ਟਾਲਾਂ ਨਾਲ ਮੋਰਾਂ ਵਰ ਤਾਉਣ ਵਾਲਿਆ ਢਾਲਾਂ ਨਾਲ ਮੋਰਾਂ ਵਰ ਤਾਉਣ ਵਾਲਿਆ, ਕਵੀਆਂ ਨੂੰ ਗਲ ਨਾਲ ਲਾਉਣ ਵਾਲਿਆ, ਕਵੀਆਂ ਨੂੰ ਗਲ ਨਾਲ ਲਾਉਣ ਵਾਲਿਆ।
ਕੋਰੜੇ ਦੁਤਾਰੇ ਜਦੋਂ ਬੈਂਤ ਗਾਵੀਏ, ਕੋਰੜੇ ਦੁਤਾਰੇ ਜਦੋਂ ਬੈਂਤ ਗਾਵੀਏ, ਆਮਦਾ ਆਨੰਦ ਉੱਚੀ ਟਾਰਾਂ ਲਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ।
ਹਾਂ, ਤੋਰ ਦਿੱਤਾ ਪਿਤਾ ਦਿੱਲੀ ਦਰਬਾਰ ਨੂੰ, ਝੁਕਣਾ ਪਿਆ ਸੀ ਖੂਨੀ ਤਲਵਾਰ ਨੂੰ, ਝੁਕਣਾ ਪਿਆ ਸੀ ਖੂਨੀ ਤਲਵਾਰ ਨੂੰ।
ਉਬਲੇ ਦਿਆਲਾ ਸਤੀ ਦਾਸ ਸਾੜਦਾ, ਅੱਖਾਂ ਅੱਗੇ ਸੀ ਨਿਆਰੇ ਦਾ ਲਿਆਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ।
ਹਾਂ, ਅੰਮ੍ਰਿਤ ਦੇ ਕੇ ਖਾਲਸਾ ਸਜਾ ਲਿਆ, ਆਪਣਾ ਹੀ ਰੂਪ ਸਿੰਘਾਂ ਨੂੰ ਬਣਾ ਲਿਆ, ਆਪਣਾ ਹੀ ਰੂਪ ਸਿੰਘਾਂ ਨੂੰ ਬਣਾ ਲਿਆ।
ਫਿਰ ਮੌਤ ਕੋਲੋਂ ਡਰ ਕਦੇ ਨਹੀਂ ਆਮਦਾ।
ਆ
ਦਾਤਿਆ, ਮੌਤ ਕੋਲੋਂ ਡਰ ਕਦੇ ਨਹੀਂ ਆਮਦਾ, ਗਾਤਰੇ 'ਚ ਜਦੋਂ ਤਲਵਾਰ ਪਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ।
ਹਾਂ, ਵੱਡੇ ਪੁੱਤ ਵਾਰ ਸ਼ੁਕਰ ਮਨਾਉਂਦਾ ਰਿਹਾ, ਮੁਖ ਵਿੱਚੋਂ ਖੁਸ਼ੀ ਦੇ ਜਕਾਰੇ ਲਾਉਂਦਾ ਰਿਹਾ, ਮੁਖ ਵਿੱਚੋਂ ਖੁਸ਼ੀ ਦੇ ਜਕਾਰੇ ਲਾਉਂਦਾ ਰਿਹਾ।
ਮਾਛੀਵਾੜੇ ਮਾਹੀ ਜੀ ਨੇ ਸੱਦ ਗਾ ਦਿੱਤੇ, ਮਾਛੀਵਾੜੇ ਮਾਹੀ ਜੀ ਨੇ ਸੱਦ ਗਾ ਦਿੱਤੇ, ਵੇਖ ਸੀਨ ਨੀਰ ਅੱਖਾਂ ਚੋਂ ਵਹਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ।
ਹਾਂ, ਜੋਰਾਵਰ ਫਤਿਹ ਸਿੰਘ ਛੋਟੇ ਲਾਲ ਜੋ, ਜੋਰਾਵਰ ਫਤਿਹ ਸਿੰਘ, ਹਾਂ ਜੋਰਾਵਰ ਫਤਿਹ ਸਿੰਘ, ਹਾਂ ਜੋਰਾਵਰ ਫਤਿਹ ਸਿੰਘ ਛੋਟੇ ਲਾਲ ਜੋ, ਛੋਟੇ ਲਾਲ ਜੋ, ਨੀਹਾਂ ਵਿੱਚ ਖੜ ਕਰ ਗਏ ਕਮਾਲ ਜੋ, ਨੀਹਾਂ ਵਿੱਚ ਖੜ ਕਰ ਗਏ ਕਮਾਲ ਜੋ।
ਫਿਰ ਮਾਤਾ ਗੁਜਰੀ ਦੀ ਜਦੋਂ ਯਾਦ ਆ ਜਾਵੇ, ਤੇ ਫਤਿਹਗੜ੍ਹ ਸਾਹਿਬ ਸੀਸ ਨੂੰ ਝੁਕਾਉਂਦੇ ਹਾਂ। ਹਾਂ, ਮਾਤਾ ਗੁਜਰੀ ਦੀ ਜਦੋਂ ਯਾਦ ਆਮਦੀ, ਫਤਿਹਗੜ੍ਹ ਸਾਹਿਬ ਸੀਸ ਨੂੰ ਝੁਕਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ।
ਹਾਂ, ਇੱਕ ਛਿੰਨ ਕੀਤੇ ਦਰਸ਼ ਦਿਖਾ ਦਿਓ, ਹੀਰਾ ਸਿੰਘ ਕੋਲੋਂ ਕਵਿਤਾ ਲਿਖਾ ਦਿਓ, ਹੀਰਾ ਸਿੰਘ ਕੋਲੋਂ ਕਵਿਤਾ ਲਿਖਾ ਦਿਓ।
ਫਿਰ ਆਖਰੀ ਸਮੇਂ ਤੇ
ਆ
ਚਰਨਾਂ ਨਾ ਲਾ ਲਿਓ, ਦਾਤਿਆ, ਆਖਰੀ ਸਮੇਂ ਤੇ ਚਰਨਾਂ ਨਾ ਲਾ ਲਿਓ, ਤੇਰੀ ਅਦਾਲਤ 'ਚ ਅਰਜੀ ਲਗਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ। ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ, ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ। ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ। ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ।